ਇਲਾਜ ਕਰਾ ਲਓ ਉਹ ਤੁਹਾਡੇ ਹੱਥ ਚ ਹੈ ਉਹ ਸਾਡੇ ਹੱਥ ਨਹੀਂ ਹੈ ਤੁਹਾਡੇ ਇਲਾਜ ਵੀ ਕੋਈ ਪੈਸਾ ਨਹੀਂ ਲੱਗੂਗਾ ਤੁਸੀਂ ਜਾਓ ਉੱਥੇ ਵਿਦੈਕ ਦਾਖਲ ਹੋ ਜਾਣਾ ਹੈ ਇਲਾਜ ਕਰਾਉਣਾ ਜ਼ਰੂਰੀ ਹੈ ਕਾਫੀ ਸਿੰਟਮ ਆ ਰਿਹਾ ਹੈ ਨਹੀਂ ਆ ਰਿਹਾ ਸਿੰਟਮ ਦਿਖਾਣਾ ਚਾਹੀਦਾ ਜਿਹੜੇ ਨੇ ਸ਼ਰਾਬ ਪੀਤੀ ਸੀ ਕੱਲ ਉਹ ਤੁਸੀਂ ਜਾ ਕੇ ਜਾ ਕੇ ਦਿਖਾਓ ਅੱਛਾ ਥੋੜੀ ਹਰ ਮਤ ਕਰਨਗੇ ਜੇ ਮੈਕਮਾ ਹੈਲੋ ਉਹ ਸੱਚਾ ਆਇਆ ਜੀ ਡੈਡੀ ਨਾਲ ਦੇ ਹਾਂ ਬੜਾ ਚੰਗਾ ਗੜੀ ਗੜੀਆਂ ਲੱਗੀਆਂ ਕਰਾ ਲੀਏ ਦੋ ਦਰ ਬਾਦ ਵੀ ਅਸਰ ਨਾ ਕਰੇ ਫਟਾ ਫਟ ਸਾਰੇ ਜਿਹੜੀ ਆਪਾਂ ਕੀਮਤ ਮਾਰੀਏ ਮੜੀਏ ਉਹਨਾਂ ਕੋਈ ਗਲੀ ਦੇ ਵਿੱਚ ਹੈਗਾ ਤੇ ਦੱਸ ਦੋ ਇਹਨੇ ਦੋ ਕੁ ਦਿਨਾਂ ਚ ਇਹਨਾਂ ਤੋਂ ਲੈ ਕੇ ਜਿਹੜੇ ਪਿੰਚਰ ਬੰਦਿਆਂ ਨੂੰ ਅਸੀਂ ਫੜਿਆ ਤੁਹਾਨੂੰ ਪਤਾ ਹੀ ਹੈ ਉਹਨਾਂ ਤੋਂ ਜਿਹੜਾ ਇਹਨੇ ਲੈ ਕੇ ਪਿੱਤੀ ਸੀ ਆਪਣਾ ਇਲਾਜ ਕਰਾ ਲੈਣ ਜਾ ਕੇ ਅਸੀਂ ਨਾ ਹਸਪਤਾਲੋਂ ਠੀਕ ਵੀ ਹੋ ਰਹੇ ਨੇ ਤਾਂ ਫਿਰ ਕੋਈ ਮਤਲਬ ਤੁਹਾਡੇ ਤੇ ਕੋਈ ਪਰਚਾ ਪੁੱਚਾ ਨਹੀਂ ਹੋਣਾ ਅਸੀਂ ਤਾਂ ਤੁਹਾਨੂੰ ਠੀਕ ਕਰਾਉਣਾ ਚਾਹੁੰਦੇ ਆਂ ਘਬਰੋ ਨਾ ਬਸ ਤੁਸੀਂ ਇਲਾਜ ਕਰਾਓ ਸਾਡਾ ਇਹ ਮੇਨ ਮਕਸਦ ਹੈ ਨਾ ਤੁਸੀਂ ਸਾਰਿਆਂ ਨੂੰ ਇੱਕ ਵਾਰੀ ਚਲੇ ਜਾਓ ਤੁਰੰਤ ਪੀਸੇ ਮੈਸੇਜ ਲਗਾਣਾ ਸ਼ੁਰੂ ਕਰ ਜਾਗੇ ਕਿ ਨਾ ਕਰ ਰਹੇ ਹੋ ਆ ਪਤਾ ਕਰੋ ਭੇਜੂ ਨਾਲ ਟੀਮ ਹਾਂਜੀ ਚੇਅਰਮੈਨ ਸਾਹਿਬ ਕੀ ਗੱਲ ਬਾਤ ਹੋਈ ਹੈ ਜੀ ਇਹ ਜਦੀ ਦੀ ਖਰਾਬ ਟੀਮ ਦੇ ਨਾਲ ਪੰਜ ਛੇ ਮੌਤਾਂ ਹੋਈਆਂ ਨੇ ਤੁਹਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਬਹੁਤ ਬੰਦੇ ਹਸਪਤਾਲ ਨੇ ਤੇ 3 ਆ ਸਾਡੇ ਲਾਗੇ ਗਵਾਂਢੀ ਪਿੰਡ ਐ ਭੰਗਾੜੀ ਐ ਕਾਲਪੁਰੀ ਤਪੜੀ ਐ ਤਪੜੀਆਂ ਜੀ ਵੀ ਆ ਜੀ ਸ਼ਾਮਪੁਰ ਤੋਂ ਚਲਵੰਡੀ ਵੀ ਆ ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜਲੀ ਦੀ ਰਾਦ ਜਨਾ ਬਹੁਤ ਮੁੰਦਾ ਹੋਈਆਂ ਨੇ ਤੇ ਲੋਕਤਾਈ ਘਟਣਾ ਆ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾਂ ਜੀ ਗਰੀਬ ਪਰਿਵਾਰ ਆ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਤੇ ਕਹਿਣਾ ਬੀਸੀ ਪੜ ਮੈਥੇ ਪ੍ਰਸ਼ਾਸਨ ਰਾਤ ਦਾ ਹੀ ਪੂਰੀ ਜੋ ਆਪਣੀ ਜ਼ਿੰਮੇਵਾਰੀ ਦਾ ਬਾਹਰ ਰਿਹਾ ਨੇ ਠੀਕ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲੰਭਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ ਸਾਢੇ 12 ਵਜੇ ਮੈਨੂੰ ਠਾਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ ਆਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਬੁਝਰ ਗਏ ਨੇ ਅੱਛਾ ਬਾਰੇ ਵੀ ਕੋਈ ਚੰਗਿਆ ਕਿਸ ਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ ਫੋਟੋ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇਥੋਂ ਦੋ ਤਿੰਨ ਜਾਨੇ ਪਹੁੰਚਾਏ ਗਏ ਆ ਤੇ ਗਾੜੀ ਹੁਣ ਫੇਰ ਹੈ ਜੀ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ ਕਿਨੂੰ ਕਿਨੂੰ ਕੋਈ ਚੰਗੀ ਆ ਕੋਈ ਬੇਜੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਕਿਹਾ ਜਾਵੇ ਠੀਕ ਹੈ ਮੇਰ ਬਾਕੀ ਆ ਮੈਂ ਤੁਹੇ ਲੈ ਦੇਣਾ ਤੇ ਨਰਪੁਸ਼ੀ ਕੁਆਕੇ ਦਾ ਜੀਐਨਟੀ ਰੈਫਰ ਕਰਾਂਗੇ ਬਸ 240 ਚੱਲ ਠੀਕ ਹੈ ਮੈਡਮ ਤਿਰਿਆਲ ਵੀ ਅਮਰਜੈਂਸੀ ਸਲਵਾਵਾਂ ਚਾਲੂ ਕਰੋ ਉੱਥੇ ਸਵਾਹ ਕੋਈ ਨਹੀਂ ਚਾਲੂ ਹਾਂਜੀ ਤਿਰਿਆਲ ਮੋਢਲਾ ਸਿਹਤ ਕੇਂਦਰ ਵਿਖੇ ਕੋਈ ਵੀ ਸੁਆਹ ਨਹੀਂ ਆ ਜੀ ਅੱਜ ਉਹ ਹੁੰਦਾ ਤੇ ਕੋਈ ਨਾ ਕੋਈ ਕਈ ਮਰੀਜ਼ ਬਾਝ ਵੀ ਸਕਦੇ ਸੀ ਇਹ ਨਾ ਹਲੇ ਉਹ ਟਾਈਮ ਨਹੀਂ ਹੈਗਾ ਜੀ ਐਸੇ ਪਹਿਲਾਂ ਆਪਣਾ ਕੰਮ ਕਰ ਹਾਂ ਅਸੀਂ ਆਨੇ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ ਤੁਹਾਨੂੰ ਇਹ ਗੱਲ ਦੱਸਦੀ ਐ ਇੱਥੇ ਪੂਰੀ ਰਾਤ ਸਾਰੀ ਡਾਕਟਰ ਦੀ ਟੀਮ ਪਿੰਡ ਦੇ ਵਿੱਚ ਨਹੀਂ ਰਹੀ ਆ ਜੀ ਟੀਮਾਂ ਤਾਂ ਰਹੀਆਂ ਵਾਸ ਪਿੰਡ ਦੇ ਵਿੱਚ ਹੀ ਰਹੀ ਐ ਜੀ ਰਹੀਆਂ ਵਾਂ ਜੀ ਆਪਾਂ ਪਿੰਡ ਕੰਮ ਕਰਨਾ ਹੈ ਨਾ ਆਪਾਂ ਤੁਸੀਂ ਵੀ ਸਾਨੂੰ ਹੈਲਪ ਕਰੋ ਹਾਂਜੀ ਪਹਿਲਾਂ ਉਹ ਕੰਮ ਕਰੀ ਨਹੀਂ ਤੇ ਰਾਤ ਪੋਛ ਲੈਂਦਾ ਸਰਕਾਰੀ ਹੈਲਪ ਕੀਤੀ ਪੁਲਿਸ ਦੀ ਵੀ ਕੀਤੀ ਨਾਲ ਵੀ ਕੀਤੀ ਹੈ ਜੀ ਹੁਣ ਆਪਾਂ ਨੂੰ ਤੁਸੀਂ ਹੈਲਪ ਕਰੋ ਇਹ ਗੱਲਾਂ ਆਪਾਂ ਬਾਅਦ ਵਿੱਚ ਹਾਂ ਚਲੋ ਚਾਹੀਦੀ ਹੈ ਜੀ ਬੜਾ ਵੱਡਾ ਮੁੱਦਾ ਵਾ ਜੀ ਅੱਭੀ ਤਕਰੀਬਨ ਰਾਤ 10 10:30 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ ਪੁਲਿਸ ਨੇ ਅਜੇ ਲੈ ਹਰਕਾ ਚਾਹਤੇ ਹਨੋ ਤਾਂ ਅਸੀਂ ਜਿਹੜੇ 3-4 ਪਿੰਡ ਅਫੈਕਟਿਡ ਸੀਗੇ ਅਸੀਂ ਉੱਥੇ ਗੌਸਟ ਵੀ ਕਰਾਈ ਵੀ ਜੇ ਕੋਈ ਹੋਰ ਬਿਮਾਰ ਹੈ ਇਮੀਡੀਏਟਲੀ ਉਹਨੂੰ ਅਸੀਂ ਹਸਪੀਟਲ ਚੋੜਾ ਇਲਾਜ ਕਰਾਈਏ ਉਹ ਰਾਤ ਅਸੀਂ 4-5 ਜਨਾਂ ਨੂੰ ਇਮੀਡੀਏਟਲੀ ਹਸਪੀਟਲ ਵੀ ਸ਼ਿਫਟ ਕਰਾਇਆ ਫਿਰ ਐਫਆਈਆਰ ਦਰਜ ਕੀਤੀ ਗਈ ਔਰ ਫਾਇਰ ਦਰਜ ਦੇ ਨਾਲ-ਨਾਲ ਜਿਹੜੇ ਮੁਲਜ਼ਮ ਸੀ ਮੇਨ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਹੋਇਆ ਔਰ ਅਰਲੀ ਮਾਰਨਿੰਗ ਜਿਹੜਾ ਪਿੱਛੇ ਕਿੰਗਪਿੰਨ ਸੀਗਾ ਜਿਹੜਾ ਸਾਰਾ ਕੁਝ ਲੈ ਕੇ ਆਇਆ ਸੀ ਉਹ ਵੀ ਅਰੈਸਟ ਹੋ ਗਿਆ ਹੁਣ ਸਾਰੀ ਪੁਛਗਿਸ ਚੱਲ ਰਹੀ ਆ ਔਰ ਅਸੀਂ ਇਵਨ ਟੀਮਾਂ ਦੂਜੇ ਡਿਸਟ੍ਰਿਕਟ ਸੇ ਆਊਟ ਆਫ ਸਟੇਟ ਵੀ ਰੋਲਾ ਕਰਤੀਆ ਹੈ ਜਿਹੜੇ ਹੋਰ ਗੱਲੇ ਪਿੱਛੇ ਨੇ ਜਿੱਥੋਂ ਇਹ ਸੰਭਲਾਈ ਜਾ ਗਿਆ ਉਹਨਾਂ ਨੂੰ ਰੈਸਟ ਕਰ ਰਹੇ ਨੇ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज